ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਟਾਈਮ ਹੋ ਗਿਆ 7 ਵਜੇ ਦਾ ਤੇ ਬੱਚੇ ਹੋ ਗਏ ਰੈਡੀ ਤੇ ਆਪਾਂ ਵੀ ਕਰ ਲਈ ਬਲੌਗ ਦੀ ਸਟਾਰਟਿੰਗ। ਇਹਨਾਂ ਨੂੰ ਰੈਡੀ ਕਰ ਦਿੱਤਾ ਆ। ਹੁਣ ਆਪਾਂ ਲਾਵਾਂਗੇ ਝਾੜੂ ਤੇ ਸਰਦਾਰ ਜੀ ਉਹ ਬੈਠੇ ਅੰਦਰ ਤੇ ਉਹਨਾਂ ਦੀ ਰੋਟੀ ਪਾਣੀ ਦੀ ਤਿਆਰੀ ਹੋ ਜਾਣੀ, ਟਾਈਮ ਹੋ ਜਾਣਾ। ਤੇ ਹੁਣ ਲਾਉਂਦੇ ਝਾੜੂ ਝੂੜੂ ਲਾਉਂਦੇ ਆ ਵਿਹੜੇ ਦੇ ਵਿੱਚ। ਬਸ ਆ ਤੂਤ ਦੇ ਪੱਤੇ ਜਿਹੇ ਡਿੱਗੀ ਜਾਂਦੇ ਰਹਿੰਦੇ ਆ। ਉਹਦਾ ਆਪਣਾ ਵਿਹੜਾ ਸਾਫ਼ ਸਾਫ਼ ਪਿਆ ਹੁੰਦਾ, ਬਸ ਇਹ ਤੂਤ ਦੇ ਪੱਤਿਆਂ ਕਰਕੇ ਖਲਾਰਾ ਜਿਹੜਾ ਪੈ ਜਾਂਦਾ। ਮੈਂ ਇਹਨਾਂ ਨੂੰ ਕਰਤਾ ਰੈਡੀ। ਮੈਂ ਚਾਹ ਫੇਰ ਪੀਣੀ ਹੁੰਦੀ ਇਹਨਾਂ ਨੂੰ ਤਿਆਰ ਕਰਕੇ। ਇੱਧਰ ਬੈਠੇ ਆ, ਪਾਠ ਕਰ ਰਹੇ ਆ। ਚਲੋ ਜੀ, ਲਾਉਂਦੇ ਝਾੜੂ ਝੂੜੂ, ਚਾਹ ਪੀ ਲਈਏ ਪਹਿਲਾਂ। ਤੇ ਇਹਨਾਂ ਦੀ ਵੀ ਬੱਸ ਆਉਣ ਵਾਲੀ ਆ। ਇੱਧਰ ਆ ਕੇ ਵੇਖੋ, ਇਹਨਾਂ ਦੀ ਵੀ ਬੱਸ ਆਉਣ ਵਾਲੀ ਆ, ਇਹਨਾਂ ਨੂੰ ਵੀ ਚੜਾ ਦਈਏ ਬੱਸੇ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ। ਲਓ ਜੀ, ਟਾਈਮ ਆ ਜਿਹੜਾ ਹੋ ਗਿਆ 9 ਵਜੇ ਦਾ ਹੋ ਗਿਆ। ਕੰਮ ਧੰਦੇ ਆਪਣੇ ਜਿਹੜੇ ਸਾਰੇ ਨਿਬੜ ਚੁੱਕੇ ਆ ਤੇ ਬੱਚੇ ਸਕੂਲ ਚੱਲ ਗਏ, ਸਰਦਾਰ ਜੀ ਚਲੇ ਗਏ ਕੰਮ ਤੇ। ਤੇ ਕੱਪੜੇ ਵੀ ਆਪਾਂ ਸਾਰੇ ਜਿਹੜੇ ਧੋ ਕੇ ਪਾਤੇ ਆ ਸੁੱਕਣੇ। ਤੇ ਬਸ ਹੁਣ ਗੋਹਾ ਜਿਹੜਾ ਪੱਥਣ ਵਾਲਾ ਰਹਿ ਗਿਆ, ਗੋਹਾ ਪੱਥ ਆਵਾਂਗੇ ਬਸ। ਹੋਰ ਤਾਂ ਕੰਮ ਸਾਰੇ ਨਿਬੜ ਗਏ। ਕੱਲ੍ਹ ਵੀ ਨਹੀਂ ਪੱਥਿਆ ਗੋਹਾ ਤੇ ਹੁਣ ਅੱਜ ਮੈਂ ਗੋਹਾ ਪੱਥ ਕੇ ਆਉਣੀ ਆ। ਗੋਹਾ ਸਿੱਟ ਕੇ ਪੱਥਣਾ ਆ ਬਸ, ਬਾਕੀ ਕੰਮ ਮੇਰੇ ਜਿਹੜੇ ਸਾਰੇ ਹੋ ਚੁੱਕੇ ਆ। ਤੇ ਹੁਣ ਆਪਾਂ ਜਿਹੜਾ ਹੈਗਾ ਆ ਬਸ ਉੱਧਰ ਜਾਂਦੇ, ਰੋਟੀ ਪਾਣੀ ਆਪਾਂ ਖਾ ਲਿਆ। ਤੇ ਇੱਕ ਗੱਲ ਮੈਂ ਹੈ ਨਾ ਨੋਟ ਕੀਤੀ ਆ, ਜਿੱਦਾਂ ਕੱਲ੍ਹ ਮੇਰੀ ਮੰਮੀ ਨੂੰ ਕਿਸੇ ਨੇ ਮਤਲਬ ਕਿਹਾ, ਕਹਿੰਦੇ ਵੀਡੀਓ ਬਣਾਉਣ ਦਾ ਕੀ ਫਾਇਦਾ, ਐਵੇਂ ਟੱਕਰਾਂ ਮਾਰਦੇ ਆ, ਇਹਨਾਂ ਪੈਸਿਆਂ ਨਾਲ ਕੀ ਹੋਏਗਾ, ਹੈ ਨਾ। ਮਤਲਬ ਮੈਨੂੰ ਇਹ ਦਿਮਾਗ 'ਚ ਆ ਰਿਹਾ ਹੈ ਨਾ ਵੀ ਕੋਈ ਵੀ ਆ ਜਿਹੜਾ ਇੱਥੇ ਕਿਸੇ ਦੀ ਤਰੱਕੀ ਦੇਖ ਕੇ ਨਹੀਂ ਜਰਦਾ ਹੈ ਨਾ, ਸਾਰੇ ਹੀ ਮਤਲਬ ਮੱਚਦੇ ਆ ਹੈ ਨਾ। ਮਤਲਬ ਉਹਨੇ ਇਸ ਤਰੀਕੇ ਨਾਲ ਬੰਦੇ ਨੇ ਗੱਲ ਕਹੀ ਕਿ ਜਿਵੇਂ ਸਾੜਾ ਪਿਆ, ਸਾੜਾ ਹੁੰਦਾ ਹੁੰਦਾ ਆਪਾਂ ਸੜਦੇ ਹਾਂ ਕਿਸੇ ਤੋਂ ਨਾ, ਇਸ ਤਰੀਕੇ ਨਾਲ ਉਹਨੇ ਗੱਲ ਕਹੀ ਹੈ ਨਾ। ਵੀ ਇੱਥੋਂ ਅੰਦਾਜ਼ਾ ਲੱਗਦਾ ਵੀ ਕੋਈ ਵੀ ਕਿਸੇ ਦੀ ਤਰੱਕੀ ਦੇਖ ਕੇ ਨਹੀਂ ਜਰਦਾ। ਅਗਲਾ ਕਹਿੰਦਾ ਆ ਹੁਣ ਇਹ ਘਰੇ ਬੈਠੀ ਆ, ਘਰੇ ਬੈਠੀ ਆਪਣਾ ਕੰਮ ਕਰੀ ਜਾਂਦੀ ਹੈ YouTube ਤੋਂ ਤੇ YouTube ਤੋਂ ਜਿਹੜੇ ਆ ਇਹਨੂੰ ਇਨਕਮ ਹੋ ਰਹੀ ਆ।
ਤੇ ਬਸ ਇਸ ਗੱਲ ਤੋਂ ਹਨਾ ਉਹਨਾਂ ਨੇ ਮੰਮੀ ਨੂੰ ਇਹ ਗੱਲ ਜਿਹੜੀ ਆ ਮੇਰੀ ਨੂੰ ਕਹਿ ਦਿੱਤੀ ਕਿ ਸਾਰਾ ਦਿਨ ਵੀਡੀਓ ਬਣਾਉਂਦੀ ਰਹਿੰਦੀ ਆ, ਕੀ ਫਾਇਦਾ ਵਾ ਹਨਾ। ਮੇਰੀ ਕੋਈ ਵੀਡੀਓ ਗਲਤ ਨਹੀਂ ਹੁੰਦੀ, ਕੁਛ ਨਹੀਂ ਹੁੰਦਾ, ਬਸ ਉਹਨਾਂ ਨੂੰ ਇਹ ਆ ਵੀ ਇਹ ਤਰੱਕੀ ਕਿਉਂ ਕਰਦੇ, ਕਿਉਂਕਿ ਆਪਦੇ ਹੀ ਲੱਗਦੇ ਹੁੰਦੇ ਆ। ਮੈਂ ਇਹ ਗੱਲ ਵੀ ਨੋਟ ਕੀਤੀ ਆ ਹਨਾ, ਆਪਦੇ ਹੀ ਲੱਗਦੇ ਹੁੰਦੇ ਆ, ਸਾਡੇ ਘਰਾਂ ਦੇ ਹੀ ਆ। ਤੇ ਅਗਲਾ ਹੁਣ ਇਸ ਟਾਈਮ ਵੀਡੀਓ ਵੀ ਦੇਖੂਗਾ ਹਨਾ, ਤੇ ਮੈਂ ਉਹਨੂੰ ਇਹ ਜਵਾਬ ਦੇਣਾ ਚਾਹੁੰਦੀ ਹੈਗੀ ਕਿ ਤੈਨੂੰ ਕੀ ਤਕਲੀਫ ਹੋਈ ਆ? ਫੋਨ ਮੇਰਾ, ਨੈੱਟ ਮੇਰਾ, ਘਰ ਦੇ ਮੇਰੇ ਮੇਰੇ ਨਾਲ ਸਹਿਮਤ ਨੇ, ਤੈਨੂੰ ਕਿਉਂ ਇੰਨੀ ਤਕਲੀਫ ਹੋਈ ਆ ਮੇਰੇ ਵੀਡੀਓ ਪਾਉਣ ਨਾਲ? ਮੈਂ ਤੁਹਾਡੀਆਂ ਜਨਾਨੀਆਂ ਵਾਂਗੂ ਸਕੂਟਰੀਆਂ ਲੈ ਕੇ ਨਹੀਂ ਘੁੰਮਦੀ ਫਿਰਦੀ, ਮੈਂ ਆਪਦੇ ਘਰੇ ਆ, ਠੀਕ ਆ ਨਾ, ਬਿਨਾਂ ਮਤਲਬ ਤੋਂ ਮੈਂ ਗੇੜੇ ਨਹੀਂ ਕੱਢਦੀ ਫਿਰਦੀ। ਸੋ ਇਹ ਤਾਂ ਆਪਾਂ ਉਹਨੂੰ ਦਿੱਤਾ ਹੈ ਜਵਾਬ ਹਨਾ। ਤੇ ਵੈਸੇ ਹੁਣ ਠੰਡ ਹਲਕੀ ਹਲਕੀ ਹੋਣ ਲੱਗ ਗਈ ਆ, ਪੱਖਿਆਂ ਥੱਲੇ ਬਹਿਣ ਦੀ ਜਿਹੜੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ, ਪਰ ਹਾਂ ਹਲੇ ਧੁੱਪੇ ਨਹੀਂ ਖੜਿਆ ਜਾਂਦਾ, ਧੁੱਪ ਨਹੀਂ ਹਲੇ ਝੱਲਦਾ ਹੈਗਾ ਸਰੀਰ। ਤੇ ਬਸ ਕੰਬਲ ਕੁੰਬਲ ਲੈਣ ਲੱਗ ਗਏ ਆ, ਪੱਖੇ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਹੁਣ ਮੌਸਮ ਠੰਡਾ ਹੋ ਗਿਆ। ਰਾਤ ਨੂੰ 2 ਕੁ ਨੰਬਰ 'ਤੇ ਪੱਖਾ ਜਿਹੜਾ ਆਪਾਂ ਲਾ ਲਈਦਾ ਆ। ਤੇ ਹਾਂਜੀ, ਇੱਕ ਮੈਨੂੰ ਕਮੈਂਟ ਆਏ ਆ 2-3 ਭੈਣਾਂ ਦੇ ਕਿ ਤੁਹਾਡੇ ਵਲੌਗ ਆ ਜਿਹੜੇ ਕਿਉਂ ਨਹੀਂ ਆ ਰਹੇ। ਆਪਾਂ ਨਾ ਵਿੱਚੋਂ ਤੁਹਾਨੂੰ ਪਤਾ ਹਨਾ, ਮੈਂ ਇੱਕ ਭੈਣ ਬਾਰੇ ਵੀਡੀਓ ਜਿਹੜੀਆਂ ਬਣਾਉਣ ਲੱਗ ਗਏ ਸੀ, ਵਲੌਗਿੰਗ ਆਪਾਂ ਛੱਡ ਦਿੱਤੀ ਸੀਗੀ। ਤੇ ਹੁਣ ਦੁਬਾਰਾ ਤੋਂ ਮਤਲਬ ਕੈਮਰਾ ਚੱਕ ਕੇ ਵੀਡੀਓ ਬਣਾਉਣੀ, ਵਲੌਗ ਬਣਾਉਣਾ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਆ। ਕਿੱਥੇ ਤੇ ਹਨਾ ਆਪਾਂ ਮੈਂ ਇੱਕ ਭੈਣ ਬਾਰੇ ਬੋਲ ਕੇ ਥੋੜ੍ਹੀ ਜਿਹੀ ਵੀਡੀਓ ਚਲੋ ਬਣਾ ਕੇ ਪਾ ਦਈਦੀ ਸੀ, ਪਰ ਹੁਣ ਜਿਹੜਾ ਹੈਗਾ ਆ ਕੈਮਰਾ ਚੱਕ ਕੇ ਦੁਬਾਰਾ ਤੋਂ ਫੇਰ ਉਸੇ ਤਰ੍ਹਾਂ ਵੀਡੀਓ ਬਣਾਉਣੀ ਆ ਥੋੜ੍ਹੀਆਂ ਜਿਹੀਆਂ ਔਖੀਆਂ ਨੇ। ਕੋਸ਼ਿਸ਼ ਕਰਾਂਗੇ ਵੀ ਆਪਾਂ ਡੇਲੀ ਵਲੌਗ ਆ ਜਿਹੜਾ ਦਈਏ, ਪਰ ਫਿਲਹਾਲ ਮੈਂ ਸੋਚ ਰਹੀ ਹਾਂ ਵੀ 2-3 ਦਿਨਾਂ ਬਾਅਦ ਦੇ ਦਿਆ ਕਰਾਂ, ਪਰ ਕੋਸ਼ਿਸ਼ ਕਰੂੰਗੀ ਵੀ ਡੇਲੀ ਵਲੌਗ ਬਣਾ ਸਕਦੀ ਤਾਂ ਡੇਲੀ ਦਊਂਗੀ ਵਲੌਗ। ਹੌਲੀ ਹੌਲੀ ਆਪਾਂ ਚਲੋ ਡੇਲੀ ਬਣਾਉਣ 'ਤੇ ਵੀ ਆਵਾਂਗੇ, ਪਰ ਫਿਲਹਾਲ ਹਲੇ 1-2 ਦਿਨਾਂ ਬਾਅਦ ਮੈਂ ਸੋਚ ਰਹੀ ਹਾਂ ਅਪਲੋਡ ਕਰਿਆ ਕਰਾਂ। ਹੋਰ ਕੋਈ ਚੱਕਰ ਨਹੀਂ, ਬਸ ਊਈਂ ਜੀਅ ਜਿਹਾ ਨਹੀਂ ਕਰਦਾ ਹੈਗਾ ਵੀਡੀਓ ਬਣਾਉਣ ਨੂੰ, ਉਹਦੇ ਕਰਕੇ ਆ ਜਿਹੜਾ ਮੈਂ ਥੋੜ੍ਹਾ ਜਿਹਾ ਮਤਲਬ ਹੈਗਾ ਆ, ਹੋਰ ਕੋਈ ਗੱਲ ਨਹੀਂ ਹੈਗੀ। ਤੇ ਚਲੋ ਜੀ, ਹੁਣ ਮੈਂ ਪੱਥਿਆ ਵਾਂ ਗੋਹਾ, ਤੇ ਬਸ ਬਾਕੀ ਆਪਾਂ ਸ਼ਾਮ ਨੂੰ ਵਲੌਗ ਬਣਾਵਾਂਗੇ। ਵੀਡੀਓ ਜਿਹੜੀ ਵੀ ਕੋਈ ਬਣੂਗੀ ਸ਼ਾਮ ਨੂੰ, ਜਿੰਨੀ ਕੁ ਆਪਾਂ ਤੋਂ ਬਣੂਗੀ, ਧਾਰਾਂ ਧੂਰਾਂ ਚੋਂਦੇ ਬਸ ਉਹ ਬਣਾ ਲਾਂਗੇ ਥੋੜ੍ਹਾ ਬਹੁਤਾ ਵਲੌਗ ਉੱਥੋਂ। ਤੇ ਚਲੋ ਜੀ, ਹੁਣ ਮੈਂ ਪੱਥਿਆ ਵਾਂ ਗੋਹਾ, ਤੇ ਕੱਪੜੇ ਕੁੱਪੜੇ ਆਪਾਂ ਸਾਰੇ ਧੋ ਕੇ ਤਾਰ ਭਰ ਦਿੱਤੀ ਆ, ਵਰਦੀਆਂ ਵੀ ਬੱਚਿਆਂ ਦੀਆਂ ਧੋ ਦਿੱਤੀਆਂ ਨੇ।
ਤੇ ਬਸ ਵਿਹੜਾ ਹੈਗਾ ਆਪਣਾ ਕੱਚਾ ਤੇ ਪੌਦਿਆਂ ਨੂੰ ਪਾਣੀ ਪੂਣੀ ਆਪਾਂ ਪਾਤਾ, ਝਾੜੂ ਆਪਾਂ ਲਾਤਾ, ਦੁਬਾਰਾ ਪੱਤੇ ਡਿੱਗੀ ਜਾਂਦੇ ਆ। ਦਰਖਤ ਪੱਤੇ ਸੁੱਕ ਰਹੇ ਆ ਨਾ ਸਰਦੀ ਨਾਲ, ਹੁਣ ਪੱਤ ਝੜ ਦੀ ਰੁੱਤ ਹੈਗੀ ਆ, ਤੂਤ ਦੇ ਸਾਰੇ ਪੱਤੇ ਜਿਹੜੇ ਝੜੀ ਜਾਂਦੇ ਆ, ਤਾਂ ਕਰਕੇ ਆ ਤੇ ਪੱਤੇ ਜਿਹੇ ਖਿੱਲਰ ਜਾਂਦੇ ਦੁਬਾਰਾ ਦੁਬਾਰਾ। ਕਿਹਾ ਹੋਇਆ ਵਾ ਜਿਹੜੇ ਬੱਕਰੀਆਂ ਵਾਲੇ ਹੁੰਦੇ ਆ ਉਹਨਾਂ ਨੂੰ ਵੀ ਤੂਤ ਛਾਂਗ ਦਿਓ, ਤੇ ਕਹਿੰਦੇ ਸੀਗੇ, ਕਹਿੰਦੇ ਛਾਂਗ ਦਿਆਂਗੇ ਵੀ ਭੂੰਡ ਨਾ ਹੋਣ, ਤੇ ਭੂੰਡ ਹਲੇ ਹੈਗੇ ਨੇ। ਵੈਸੇ ਸਾਰੀਆਂ ਮਤਲਬ ਖੱਖਰਾਂ ਖਾਲੀ ਹੋ ਗਈਆਂ ਨੇ, ਸਾਰੇ ਭੂੰਡ ਆ ਜਿਹੜੇ ਉੱਡ ਚੁੱਕੇ ਆ, ਬਸ ਇੱਕ ਤੇ ਹੀ ਬੈਠੇ ਨੇ 10 15 ਕੁ, ਹਾਂ ਬਸ ਇੱਕ ਤੇ ਹੀ ਨੇ, ਬਾਕੀ ਤੇ ਉੱਡ ਗਏ ਆ। ਭੂੰਡਾਂ ਨੇ ਬਹੁਤ ਸਤਾਇਆ ਹੋਇਆ, ਬਹੁਤ ਦੁਖੀ ਕੀਤਾ ਹੋਇਆ ਵਾ। ਚਲੋ ਜੀ, ਹੁਣ ਮੈਂ ਚੱਲਦੀ ਹਾਂ ਗੋਹਾ ਸਿੱਟ ਆਵਾਂ ਜਾ ਕੇ, ਸਿੱਟ ਕੇ ਪੱਥੇ ਆਵਾਂ, ਕਿਉਂਕਿ ਘਰ ਦੋ ਆ ਫਿਰ ਔਖਾ ਹੋ ਜਾਂਦਾ ਹਨਾ। ਹੁਣ ਮੈਂ ਇੱਧਰਲਾ ਕੰਮ ਸਾਰਾ ਨਿਬੇੜ ਕੇ ਫਿਰ ਮੈਂ ਉੱਧਰ ਜਾਊਂਗੀ, ਫਿਰ ਮੈਂ ਜਾ ਕੇ ਜਿਹੜਾ ਆ ਉੱਧਰ ਕੰਮ ਕਰੂੰਗੀ, ਗੋਹਾ ਗੋਹਾ ਸਿੱਟੂੰਗੀ। ਤੇ ਚਲੋ ਜੀ ਠੀਕ ਹੈ, ਫਿਰ ਮਿਲਦੇ ਹਾਂ ਸ਼ਾਮ ਨੂੰ ਸਿੱਧਾ। ਜੇ ਵਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਇੱਥੇ ਟਾਈਮ ਹੋ ਗਿਆ ਸ਼ਾਮ ਦਾ, ਸ਼ਾਮ ਦੇ 6 ਵਜੇ ਹੋਏ ਨੇ ਤੇ ਮੈਂ ਹੁਣ ਜਿਹੜਾ ਹੈਗਾ ਗੋਹਾ ਚੱਕ ਦੂੰਗੀ। ਵੀਡੀਓ ਮੈਂ ਫਾਸਟ ਕਰਤੀ ਕਿਉਂਕਿ ਫਿਰ ਜ਼ਿਆਦਾ ਵੱਡੀ ਹੋ ਗਈ ਸੀਗੀ, ਤੇ ਇੱਕ ਫਿਰ ਗੁਰਬਾਣੀ ਹਨਾ, ਤੁਹਾਨੂੰ ਪਤਾ ਰਹਿਰਾਸ ਦਾ ਪਾਠ ਹੋ ਰਿਹਾ ਸੀਗਾ, ਤੇ ਮੈਂ ਚਲੋ ਫਿਰ ਜਿਹੜਾ ਹੈਗਾ ਆ ਆਵਾਜ਼ ਮਿਊਟ ਕਰਕੇ ਤੇ ਮੈਂ ਕਿਹਾ ਵੋਇਸ ਓਵਰ ਕਰ ਦਾਂਗੇ, ਤੇ ਬਾਕੀ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਇੱਥੇ ਮੈਂ ਹੁਣ ਦੇਖ ਲਓ 4 ਗੁਣਾ ਇਹਦੀ ਸਪੀਡ ਆ ਜਿਹੜੀ ਕੀਤੀ ਹੋਈ ਹੈ, ਜਿੰਨੀ ਮਤਲਬ ਮੈਂ ਨਾਰਮਲ ਤੌਰ ਮਤਲਬ ਆਪਾਂ ਵੀਡੀਓ ਬਣ ਰਹੀ ਸੀ ਉਹ ਤੋਂ 4 ਗੁਣਾ ਸਪੀਡ ਆ ਜਿਹੜੀ ਤੇਜ਼ ਕੀਤੀ ਹੋਈ ਆ। ਤੇ ਗੋਹਾ ਜਿਹੜਾ ਸੀਗਾ ਮੈਂ ਬਾਹਰ ਸਿੱਟਿਆ ਹੀ ਆ, ਕਿਉਂਕਿ ਆਪਾਂ ਪੱਥਣ ਲੱਗ ਗਏ ਹਾਂ ਬਾਹਰ ਬਾਰ ਦੇ ਵਿੱਚ ਗੋਹਾ, ਤੇ ਕੂੜਾ ਜਿਹੜਾ ਆਪਾਂ ਰੂੜੀ ਤੇ ਸਿੱਟ ਦਿੱਤਾ। ਤੇ ਚਲੋ ਜੀ, ਹੁਣ ਮੈਂ ਜਿਹੜੇ ਹੈਗੇ ਹੱਥ ਹੁੱਥ ਧੋ ਲੂੰਗੀ ਸਾਬਣ ਨਾਲ, ਤੇ ਡੈਡੀ ਇੱਥੇ ਗਾਂ ਨੂੰ ਜਿਹੜੇ ਹੈਗੇ ਪੱਠੇ ਵਗੈਰਾ ਪਾ ਦੇਣਗੇ ਤੇ ਫਿਰ ਜਿਹੜਾ ਦਾਣਾ ਵਗੈਰਾ ਲਾ ਦੇਣਗੇ, ਆਪਾਂ ਚੋਵਾਂਗੇ ਧਾਰ। ਤੇ ਜਿਹੜਾ ਹੈਗਾ ਆ ਟਾਈਮ ਇੱਥੇ ਤੁਹਾਨੂੰ ਮੈਂ ਦੱਸਿਆ ਹੀ ਆ ਨਾ, 6:05-7 ਮਿੰਟ ਹੋ ਚੁੱਕੇ ਸੀਗੇ। ਮੈਂ ਵੈਸੇ ਤਾਂ 5:30 ਵਜੇ ਆਪਾਂ ਗੋਹਾ ਸਿੱਟ ਦਈਏ ਤੇ ਵਧੀਆ ਰਹਿੰਦਾ, ਪਰ ਨਾ ਮੈਂ ਬੱਚਿਆਂ ਦੇ ਟਿਊਸ਼ਨ ਆਇਆ ਤੋਂ ਫਿਰ ਇੱਧਰ ਆਉਂਦੀ ਹੁੰਦੀ ਹਾਂ, ਘਰ ਦੋ ਨੇ ਆਪਣੇ, ਫਿਰ ਮੈਂ ਦੂਜੇ ਘਰੇ ਸੀ ਤੇ ਉੱਧਰੋਂ ਫਿਰ ਤੁਹਾਨੂੰ ਪਤਾ ਹਨਾ ਮੈਂ ਟਾਈਮ ਹੋਏ ਤੋਂ ਬਾਅਦ ਹੀ ਆਉਣਾ ਹੁੰਦਾ ਬੱਚਿਆਂ ਦੇ, ਕਿਉਂਕਿ ਬੱਚੇ ਫਿਰ ਆਉਂਦੇ ਆ ਉੱਧਰ ਬੈਗ ਰੱਖਦੇ ਆ, ਸਾਈਕਲ ਖੜ੍ਹੇ ਕਰਦੇ ਆ, ਤੇ ਫਿਰ ਜਾ ਕੇ ਮੈਂ ਇੱਧਰ ਆਉਣੀ ਹੁੰਦੀ ਆ, ਤੇ ਫਿਰ ਇੱਧਰ ਫਿਰ ਮੈਨੂੰ ਟਾਈਮ ਲੱਗ ਜਾਂਦਾ ਆਈ ਨੂੰ ਕੰਮ ਕਰਨ ਨੂੰ, ਤੇ ਗੋਹਾ ਸਿੱਟਣਾ, ਧਾਰ ਚੋਣੀ, ਦੁੱਧ ਜਾਣੀ ਕਿ ਸੈਟਿੰਗ ਕਰਨਾ ਹਨਾ, ਜਿੱਦਾਂ ਵੱਡੇ ਘਰੇ ਵੀ ਰੱਖਣਾ ਹੁੰਦਾ ਤੇ ਫਿਰ ਇੱਧਰ ਛੋਟੇ ਘਰੇ ਵੀ ਲੈ ਕੇ ਆਉਣਾ ਹੁੰਦਾ ਆ। ਤੇ ਇੱਥੇ ਲਾਈਟ ਜਿਹੀ ਵੱਜੀ ਸੀਗੀ, ਇੱਥੇ ਜਤਿੰਦਰ ਜਿਹੜਾ ਕੰਮ ਤੋਂ ਆ ਗਿਆ, ਲੱਡਾ ਸਾਡਾ ਦਿਓਰ ਮੇਰਾ, ਕੰਮ 'ਤੇ ਜਾਂਦਾ ਸੀਗਾ, ਜਾਂਦਾ ਆ ਤਾਂ ਕੰਮ ਤੋਂ ਆਇਆ ਆ। ਅਤੇ ਇੱਥੇ ਅਸੀਂ ਬਸ ਗੱਲਾਂ ਕਰੀ ਜਾਂਦੇ ਸੀਗੇ ਬਿੱਲੀਆਂ ਦੀਆਂ। ਬਿੱਲੀਆਂ ਆਈਆਂ ਹੋਈਆਂ ਨੇ ਸਾਡੇ, ਦੋ ਆ ਗਈਆਂ। ਵੈਸੇ ਇੱਕ ਆਉਂਦੀ ਹੁੰਦੀ, ਡੈਡੀ ਦੁੱਧ ਪਾਉਂਦੇ ਹੁੰਦੇ ਆ ਉਹਨੂੰ, ਇੱਕ ਬਿੱਲੀ ਨੂੰ। ਅਤੇ ਹੁਣ ਸਾਡੇ ਆ ਗਈਆਂ ਨੇ ਅੱਜ ਦੋ ਬਿੱਲੀਆਂ। ਅਤੇ ਮੈਂ ਮੰਮੀ ਨੂੰ ਕਹੀ ਜਾਂਦੀ ਸੀ ਕਿ ਮੈਂ ਕਿਹਾ ਦੋ ਆ ਗਈਆਂ ਬਿੱਲੀਆਂ, ਅਤੇ ਡੈਡੀ ਨੂੰ ਮੈਂ ਕਿਹਾ ਡੈਡੀ ਹੁਣ ਕਿਹੜੀ ਬਿੱਲੀ ਨੂੰ ਦੁੱਧ ਪਾਉਂਗੇ? ਡੈਡੀ ਕਹਿੰਦੇ ਬਿੱਲੀ ਤਾਂ ਇੱਕ ਇੱਕ ਬਲੂੰਗੜਾ ਆ, ਅਤੇ ਉਹ ਵੀ ਜਾਣੀ ਬਰਾਬਰ ਹੋਇਆ ਪਿਆ ਨਾ ਉਹਦੇ ਮਾਂ ਦੇ ਆਪਦੀ ਦੇ ਵੱਡਾ ਹੋਇਆ ਪਿਆ ਵਾ। ਅਤੇ ਰਸੋਈ ਵਿੱਚ ਨੂੰ ਵੜ ਚੱਲਿਆ ਸੀ। ਫਿਰ ਮੈਂ ਮੰਮੀ ਨੂੰ ਇੱਥੇ ਹਾਕ ਦਿੱਤੀ, ਮੈਂ ਕਿਹਾ ਮੰਮੀ ਵੀ ਬਿੱਲੀ ਰਸੋਈ ਵਿੱਚ ਵੜ ਚੱਲੀ ਆ, ਅਤੇ ਚਾਹ ਇਹਦੇ ਵਾਸਤੇ ਜਤਿੰਦਰ ਵਾਸਤੇ ਬਣਾ ਕੇ ਰੱਖੀ ਹੋਈ ਸੀਗੀ, ਅਤੇ ਮੈਂ ਕਿਹਾ ਉਹ ਨਾ ਡੋਲ੍ਹ ਜਾਵੇ, ਫਿਰ ਸਾਰੀ ਰਸੋਈ ਆਪਾਂ ਨੂੰ ਸਾਫ਼ ਦੁਬਾਰਾ ਜਿਹੜੀ ਕਰਨੀ ਪਊਗੀ ਅਤੇ ਬਹੁਤ ਔਖਾ ਹੋ ਜਾਣਾ। ਮੈਂ ਕਿਹਾ ਮਤਲਬ ਜਦੋਂ ਸੈਲਫ ਤੋਂ ਹੁਣ ਚਾਹ ਵਾਲਾ ਡੱਬਾ ਡਿੱਗ ਹੀ ਪਿਆ ਅਤੇ ਫਿਰ ਸਾਰੀ ਰਸੋਈ ਵਿੱਚ ਹੀ ਚਾਹ ਤੁਹਾਨੂੰ ਪਤਾ ਹੈ ਨਾ ਡੁੱਲ੍ਹ ਜਾਣੀ ਹੈ, ਅਤੇ ਫਿਰ ਰਸੋਈ ਤਾਂ ਸਾਰੀ ਸਾਫ਼ ਕਰਨੀ ਪੈਣੀ ਹੈ, ਝਾੜੂ ਪੋਚਾ ਦੁਬਾਰਾ ਲਾਉਣਾ ਪੈਣਾ ਸ਼ਾਮ ਨੂੰ। ਅਤੇ ਮੈਂ ਕਿਹਾ ਔਖਾ ਹੋ ਜਾਣਾ, ਤੁਸੀਂ ਬਿੱਲੀ ਨੂੰ ਭਜਾਓ ਅਤੇ ਬਾਹਰ ਦਾ ਕੁੰਡਾ ਲਾ ਦਿਓ ਰਸੋਈ ਦੇ ਦਾ। ਪਤਾ ਨਹੀਂ ਕਿਉਂ ਖੁੱਲ੍ਹਾ ਛੱਡ ਦਿੰਦੇ। ਮੇਰੀ ਆਦਤ ਆ ਮੈਂ ਰਸੋਈ ਦਾ ਕੁੰਡਾ ਲਾ ਕੇ ਰੱਖਦੀ ਹਾਂ, ਪਰ ਪਤਾ ਨਹੀਂ ਮੰਮੀ ਉਹਨਾਂ ਨੂੰ ਕੀ ਆਦਤ ਆ, ਇਹ ਖੁੱਲ੍ਹਾ ਛੱਡ ਆਉਂਦੇ ਆ। ਬਾਕੀ ਜਵਾਕ ਵੀ ਸਾਡੇ ਟਿਕਦੇ ਨਹੀਂ ਹੈਗੇ ਗੇ। ਅਤੇ ਗਾਂ ਦੇ ਮੂਹਰੇ ਡੈਡੀ ਬੈਠਦੇ ਆ, ਫੇਰ ਜਾ ਕੇ ਗਾਂ ਹੈ ਨਾ ਖੜ੍ਹਦੀ ਆ, ਨਹੀਂ ਤਾਂ ਲੱਤਾਂ ਛੜਾਈਆਂ ਮਾਰੀ ਜਾਂਦੀ ਰਹਿੰਦੀ ਹੈਗੀ ਅਤੇ ਬਹੁਤ ਔਖੀ ਆ ਚੋਣੀ। ਸਵੇਰ ਵੇਲੇ ਤਾਂ ਡੈਡੀ ਆਪ ਹੀ ਚੋਂਦੇ ਨੇ ਅਤੇ ਮੰਮੀ ਹੁਣੀ ਮੂਹਰੇ ਸ਼ਾਇਦ ਖੜ੍ਹਦੇ ਹੋਣਗੇ, ਮੈਨੂੰ ਨਹੀਂ ਪਤਾ ਕਿਉਂਕਿ ਮੈਂ ਦੂਜੇ ਘਰੇ ਹੁੰਦੀ ਹਾਂ। ਕਿਉਂਕਿ ਸੁਬਾਹ ਦੇ ਟਾਈਮ ਜਿਹੜੇ ਟਾਈਮ ਅਸੀਂ 6 ਵਜੇ ਧਾਰ ਚੋਣੀ ਹੁੰਦੀ ਅਤੇ 6 ਵਜੇ ਤਾਂ ਮੈਂ ਬੱਚਿਆਂ ਨੂੰ ਜਿਹੜਾ ਹੈਗਾ ਸਾਂਭ ਸੰਭਾਲ ਕਰਦੀ ਹੁੰਦੀ। ਇੱਥੇ 6:30 ਦਾ ਟਾਈਮ ਹੋਇਆ ਵਾ ਅਤੇ 6:30 ਅਸੀਂ ਸੁਬਾਹ ਚੋਣੀ ਹੁੰਦੀ ਹੈ ਅਤੇ ਉਸ ਟਾਈਮ 'ਤੇ ਮੈਂ ਬੱਚਿਆਂ ਨੂੰ ਰੈਡੀ ਕਰਨਾ ਹੁੰਦਾ ਆ। ਅਤੇ ਫਿਰ ਡੈਡੀ ਕਹਿੰਦੇ ਕੋਈ ਗੱਲ ਨਹੀਂ, ਸੁਬਾਹ ਮੈਂ ਚੋ ਲਿਆ ਕਰੂੰਗਾ, ਸ਼ਾਮ ਨੂੰ ਤੂੰ ਚੋ ਲਿਆ ਕਰ ਧਾਰ। ਫਿਰ ਘਰ ਦਾ ਦੁੱਧ ਦਾ ਸਰ ਜਾਂਦਾ ਆ ਹੈ ਨਾ, ਜਦੋਂ ਆਪਾਂ ਮੁੱਲ ਲੈ ਕੇ ਦੁੱਧ ਵਰਤਦੇ ਹਾਂ ਤਾਂ ਬਹੁਤ ਔਖਾ ਹੋ ਜਾਂਦਾ ਆ। ਅਸੀਂ ਪਹਿਲਾਂ ਮੱਝ ਦਾ ਦੁੱਧ ਲੈਂਦੇ ਰਹੇ ਹਾਂ, ਜਦੋਂ ਸਾਡੀ ਗਾਂ ਸੂਣ ਵਾਲੀ ਸੀ, 2 ਕੁ ਮਹੀਨੇ ਅਸੀਂ ਲਿਆਇਆ ਤਾਂ ਸਾਨੂੰ ਐਵੇਂ ਲੱਗਦਾ ਹੁੰਦਾ ਸੀ ਵੀ ਦੁੱਧ ਥੋੜ੍ਹਾ ਆ, ਸਰਦਾ ਨਹੀਂ ਹੈਗਾ। ਅਤੇ ਹੁਣ ਘਰ ਦਾ ਜਿੰਨਾ ਜੀਅ ਕਰਦਾ ਆ ਆਪਾਂ ਖੁੱਲ੍ਹਾ ਡੁੱਲ੍ਹਾ ਵਰਤ ਲੈਂਦੇ ਹਾਂ ਹੈ ਨਾ। ਆਪਣੇ ਘਰ ਜੋਗਾ ਤਾਂ ਆਪਾਂ ਚਲੋ ਘਰੇ ਪਸ਼ੂ ਰੱਖਾਂਗੇ ਹੀ ਹੈ ਨਾ, ਇਹ ਤਾਂ ਵਧੀਆ ਗੱਲ ਆ। ਨਾਲੇ ਪਾਥੀਆਂ ਹੋ ਜਾਂਦੀਆਂ, ਬਾਲਣ ਹੋ ਜਾਂਦਾ ਆ, ਨਾਲੇ ਆਪਾਂ ਘਰ ਦਾ ਦੁੱਧ ਵਰਤ ਲੈਂਦੇ ਹਾਂ। ਹੁਣ ਜਵਾਕ ਦੁੱਧ ਵੀ ਪੀਂਦੇ ਆ, ਦਹੀਂ ਵੀ ਮੰਗਦੇ ਆ, ਫਿਰ ਕਈ ਵਾਰ ਕਹਿ ਦਿੰਦੇ ਆ ਲੱਸੀ ਵੀ ਬਣਾ ਲਓ, ਫਿਰ ਗਰਮ ਕਰੀਦਾ ਹੈ ਨਾ, ਮਲਾਈ ਲਾਈ ਦੀ ਆ ਅਤੇ ਫਿਰ ਘਿਓ ਬਣਾਈਦਾ ਆ, ਮੱਖਣੀ ਬਣਾਈ ਦੀ ਆ। ਆਪਾਂ ਘਰ ਦੇ ਦੁੱਧ ਨਾਲ ਜਿੱਦਾਂ ਮਰਜ਼ੀ ਆਪਾਂ ਕਰ ਸਕਦੇ ਹਾਂ। ਅਤੇ ਜੇ ਮੁੱਲ ਦਾ ਆਪਾਂ ਲਿਆਂਦਾ, ਮੰਨ ਲਓ 3 ਕਿੱਲੋ ਲਿਆਂਦਾ, ਤਾਂ ਉਹਨੂੰ ਸੋਚ ਸੋਚ ਕੇ ਵਰਤੀਦਾ ਆ ਕਿ ਕਿਤੇ ਮਤਲਬ ਜ਼ਿਆਦਾ ਨਾ ਲੈਣਾ ਪਵੇ, ਵੀ ਬਸ ਇਹਦੇ ਨਾਲ ਸਾਰ ਲਓ। ਅਤੇ ਘਰੇ ਆਏਂ ਹੁੰਦਾ ਕੋਈ ਗੱਲ ਨਹੀਂ ਵੀ ਸ਼ਾਮਾਂ ਨੂੰ ਫੇਰ ਧਾਰ ਚੋਈ ਲੈਣੀ ਆ, ਸੁਬਾਹ ਨੂੰ ਫੇਰ ਧਾਰ ਚੋਈ ਲੈਣੀ ਆ, ਇਹ ਹੁੰਦਾ ਆ ਹੈ ਨਾ। ਅਤੇ ਚਲੋ ਜੀ ਆਪਾਂ ਧਾਰ ਵੀ ਚੋ ਲਈ ਆ।
ਲਓ ਜੀ, ਆਪਣਾ ਕੰਮ ਧੰਦਾ ਜਿਹੜਾ ਸਾਰਾ ਤਕਰੀਬਨ ਨਿਬੜ ਗਿਆ ਤੇ ਰੋਟੀ ਪਕਾਉਣੀ ਆ ਤੇ 6:30 ਦਾ ਟਾਈਮ, 6:25 ਆ ਜਿਹੜੇ ਹੋ ਚੁੱਕੇ ਆ। ਤੇ ਰੋਟੀ ਆਪਾਂ ਲੇਟ ਲਾਉਂਦੇ ਹੁੰਦੇ ਆ, 7:30 ਵਜੇ ਲਾਵਾਂਗੇ ਜਦੋਂ ਆ ਜਾਣਗੇ ਸਰਦਾਰ ਜੀ ਘਰੇ। ਤੇ ਫਿਰ ਤੁਹਾਨੂੰ ਪਤਾ ਉਦੋਂ ਹਨੇਰਾ ਹੁੰਦਾ ਹਨਾ, ਹਨੇਰੇ 'ਚ ਵੀਡੀਓ ਜਿਹੜੀ ਬਾਹਲੀ ਵਧੀਆ ਨਹੀਂ ਬਣਦੀ। ਹੁਣ ਵੀ ਮੈਂ ਲਾਈਟ ਦੇ ਬਲਬ ਦੇ ਬਿਲਕੁਲ ਸਾਹਮਣੇ ਖੜ੍ਹ ਕੇ ਜਿਹੜਾ ਵਲੌਗ the and ਕਰਨ ਲੱਗੀ ਆ। ਤੇ ਹਾਂਜੀ, ਵਲੌਗ ਆਪਣੇ ਜਿਹੜੇ ਇੱਕ ਦੋ ਦਿਨਾਂ ਦੇ ਬਾਅਦ ਬਾਅਦ ਆਇਆ ਕਰਨਗੇ, ਗੈਪ ਪਾ ਕੇ, ਰੈਗੂਲਰ ਨਹੀਂ ਆਉਣੇ ਹੈਗੇ। ਤੇ ਆਉਣਗੇ ਆਪਣੇ ਬਲੌਗ ਹੀ, ਕਿਉਂਕਿ ਮੈਨੂੰ ਕਮੈਂਟ ਇੱਕ ਦੋ ਭੈਣਾਂ ਦੇ ਆਏ ਆ ਕਿ ਤੁਹਾਡੇ ਬਲੌਗ ਕਿਉਂ ਨਹੀਂ ਆਏ। ਬਲੌਗ ਆਪਣੇ ਹੁਣ ਰੈਗੂਲਰ ਆਇਆ ਕਰਨਗੇ। ਥੋੜ੍ਹੀ ਸਿਹਤ ਵੀ ਖਰਾਬ ਸੀ ਤੇ ਬਾਕੀ ਪਤਾ ਨਹੀਂ ਕਿਉਂ ਮਨ ਵੀ ਨਹੀਂ ਸੀ ਕਰ ਰਿਹਾ ਬਲੌਗ ਬਣਾਉਣ ਨੂੰ, ਇਸ ਕਰਕੇ ਬਲੌਗ ਆ ਜਿਹੜੇ ਆਪਣੇ ਨਹੀਂ ਆ ਰਹੇ ਸੀਗੇ, ਮਤਲਬ ਗੈਪ ਪਾ ਪਾ ਕੇ ਆ ਰਹੇ ਸੀ ਜ਼ਿਆਦਾ ਜ਼ਿਆਦਾ। ਪਰ ਹੁਣ ਤੀਜੇ ਚੌਥੇ ਦਿਨ ਜਿਹੜਾ ਬਲੌਗ ਆਪਣਾ ਆ ਜਾਇਆ ਕਰੂਗਾ। ਸੋ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।